ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਦੋ ਕੰਮ ਆਪਾਂ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜੇਕਰ ਇਹ ਦੋ ਕੰਮ ਤੁਸੀਂ ਕਰਨੇ ਸ਼ੁਰੂ ਕਰ ਦਿਓ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਤੁਹਾਡੇ ਉੱਤੇ ਹੋਣੀ ਸ਼ੁਰੂ ਹੋ ਜਾਵੇਗੀ। ਅਤੇ ਕਿਰਪਾ ਹਰ ਤਰ੍ਹਾਂ ਦੇ ਨਾਲ, ਜਿਹੜੀ ਕਿਰਪਾ ਤੁਸੀਂ ਚਾਹੁੰਦੇ ਹੋ। ਜਿਵੇਂ ਕਈ ਭੈਣ ਭਰਾਵਾਂ ਦੇ ਲਈ ਕਿਰਪਾ ਦਾ ਅਰਥ ਆ ਕਿ ਉਹਨਾਂ ਨੂੰ ਦੁਨਿਆਵੀ ਸੁੱਖ ਮਿਲ ਜਾਣ, ਉਹਨਾਂ ਦੇ ਘਰ ਵਿੱਚ ਧਨ ਦੌਲਤ ਹੋਵੇ, ਸੁੱਖ ਸਹੂਲਤਾਂ ਹੋਣ। ਅਤੇ ਕੁਝ ਭੈਣ ਭਰਾਵਾਂ ਦੇ ਲਈ ਕਿਰਪਾ ਦਾ ਅਰਥ ਆ ਕਿ ਉਹਨਾਂ ਦਾ ਮਨ ਗੁਰੂ ਚਰਨਾਂ ਦੇ ਨਾਲ ਜੁੜਨਾ ਸ਼ੁਰੂ ਹੋ ਜਾਵੇ, ਗੁਰੂ ਸਾਹਿਬ ਜੀ ਦੇ ਪ੍ਰਤੀ ਪ੍ਰੇਮ, ਪਿਆਰ, ਭਰੋਸਾ ਵੱਧ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਪਿਆਰ ਕਰਨ। ਤਾਂ ਸੰਗਤ ਜੀ, ਇਹ ਦੋ ਕੰਮ ਕਰਨ ਵਾਲਿਆਂ ਦੇ ਉੱਤੇ ਦੋਵੇਂ ਹੀ ਕਿਰਪਾ ਹੋ ਜਾਂਦੀਆਂ ਨੇ, ਉਹਨਾਂ ਨੂੰ ਦੁਨਿਆਵੀ ਅਤੇ ਦਰਗਾਹੀ ਦੋਵੇਂ ਸੁੱਖ ਮਿਲ ਜਾਂਦੇ ਆ। ਸੰਗਤ ਜੀ, ਕਈ ਭੈਣ ਭਰਾ ਕਹਿ ਦਿੰਦੇ ਆ ਕਿ ਅਸੀਂ ਹਰ ਰੋਜ਼ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਦੇ ਆ, ਪਰ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਅਰਦਾਸ ਬੇਨਤੀ ਪੂਰੀ ਨਹੀਂ ਕਰਦੇ। ਤਾਂ ਜੇਕਰ ਤੁਸੀਂ ਆਪਣੇ ਮਨ ਦੀਆਂ ਇੱਛਾਵਾਂ ਦੀ ਪੂਰਤੀ ਕਰਨਾ ਚਾਹੁੰਦੇ ਹੋ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹਾਸਲ ਕਰਨਾ ਚਾਹੁੰਦੇ ਹੋ, ਤਾਂ ਫਿਰ ਇਹ ਦੋ ਭੇਟਾ ਆਪਣੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜ਼ਰੂਰ ਭੇਟ ਕਰੋ। ਕਈ ਭੈਣ ਭਰਾ ਭੇਟਾ ਦਾ ਨਾਮ ਸੁਣ ਕੇ ਇਹ ਸੋਚ ਰਹੇ ਹੋਣਗੇ ਕਿ ਕੁਝ ਪੈਸਿਆਂ ਦੇ ਨਾਲ ਖਰੀਦੀ ਹੋਈ ਚੀਜ਼ ਭੇਟ ਕਰਨੀ ਆ ਜਾਂ ਪੈਸੇ ਭੇਟ ਕਰਨੇ ਹੋਣਗੇ, ਪਰ ਨਹੀਂ ਸੰਗਤ ਜੀ, ਸਾਡੇ ਗੁਰੂ ਸਾਹਿਬਾਨ ਜੀ ਸਾਡੇ ਤੋਂ ਪੈਸੇ ਦੀ ਭੇਟਾ ਨਹੀਂ ਮੰਗਦੇ, ਕਿਉਂਕਿ ਉਹ ਤਾਂ ਆਪ ਦਾਤਾਂ ਦੇਣ ਵਾਲੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜੋ ਸਭ ਤੋਂ ਕੀਮਤੀ ਭੇਟਾ ਹੈ, ਉਹ ਅੰਮ੍ਰਿਤ ਵੇਲੇ ਦੇ ਨਿਤਨੇਮ ਦੀ ਭੇਟਾ ਹੈ, ਭਾਵ ਕਿ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ। ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਉੱਠ ਕੇ ਭਜਨ ਬੰਦਗੀ ਕਰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਆ, ਉਹ ਸੱਚ ਕਰਕੇ ਜਾਣਿਓ ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਹੁਤ ਪਿਆਰੇ ਹੋ ਜਾਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਨੂੰ ਬਹੁਤ ਪਿਆਰ ਕਰਦੇ ਆ। ਮਹਾਂਪੁਰਖ ਜੀ ਕਹਿੰਦੇ, ਅੰਮ੍ਰਿਤ ਵੇਲਾ ਸਮਝੋ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਆ, ਤੇ ਜੋ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੋਦੀ ਦੇ ਲਾਲ ਬਣ ਜਾਂਦੇ ਆ। ਤੇ ਫਿਰ ਆਪਾਂ ਨੂੰ ਸਭ ਨੂੰ ਪਤਾ ਵੀ ਗੋਦੀ ਦਾ ਲਾਲ ਮਾਂ ਪਿਓ ਨੂੰ ਆਪਣੇ ਸਾਰੇ ਬੱਚਿਆਂ ਦੇ ਨਾਲੋਂ ਜ਼ਿਆਦਾ ਪਿਆਰਾ ਹੁੰਦਾ ਹੈ। ਮਾਂ ਪਿਓ ਆਪਣੇ ਗੋਦੀ ਦੇ ਲਾਲ ਦਾ ਧਿਆਨ ਸਭ ਬੱਚਿਆਂ ਦੇ ਨਾਲੋਂ ਜ਼ਿਆਦਾ ਰੱਖਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਮੇਰਾ ਧੀ ਪੁੱਤ ਮੇਰੇ ਤੇ ਡਿਪੈਂਡ ਆ, ਇਹਦੇ ਸਾਰੇ ਕੰਮ ਮੈਂ ਕਰਨੇ ਆ। ਤਾਂ ਫਿਰ ਜੇਕਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੋਦੀ ਦੇ ਲਾਲ ਬਣਨਾ ਹੈ ਤਾਂ ਫਿਰ ਅੰਮ੍ਰਿਤ ਵੇਲਾ ਸੰਭਾਲਣਾ ਪੈਣਾ ਹੈ। ਸਵੇਰੇ ਤਿੰਨ ਤੋਂ ਲੈ ਕੇ ਪੰਜ ਵਜੇ ਦੇ ਵਿਚਕਾਰ ਜ਼ਰੂਰ ਉੱਠੋ, ਉੱਠ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪੋ। ਮਹਾਂਪੁਰਖ ਜੀ ਕਹਿੰਦੇ, ਸਵੇਰੇ ਪੰਜ ਵਜੇ ਤੋਂ ਬਾਅਦ ਤਾਂ ਹਰ ਕੋਈ ਉੱਠ ਪੈਂਦਾ ਹੈ, ਕਿਉਂਕਿ ਸਾਨੂੰ ਆਪਣੇ ਦੁਨਿਆਵੀ ਕੰਮ ਧੰਦਿਆਂ ਕਰਕੇ, ਆਪਣੀਆਂ ਜ਼ਿੰਮੇਵਾਰੀਆਂ ਕਰਕੇ ਉੱਠਣਾ ਪੈਂਦਾ ਹੈ। ਮਹਾਂਪੁਰਖ ਜੀ ਕਹਿੰਦੇ ਜਿਹੜੇ ਪੰਜ ਵਜੇ ਤੋਂ ਪਹਿਲਾਂ ਉੱਠ ਜਾਂਦੇ ਆ ਅਤੇ ਉੱਠ ਕੇ ਸਭ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਦੇ ਆ, ਉਹ ਸਮਝੋ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਉੱਠਦੇ ਆ ਤੇ ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਤੇ ਸਦਾ ਹੀ ਮਿਹਰਬਾਨ ਰਹਿੰਦੇ ਆ। ਸੋ ਪਹਿਲੀ ਭੇਟਾ ਏ ਅੰਮ੍ਰਿਤ ਵੇਲੇ ਦੀ। ਅੰਮ੍ਰਿਤ ਵੇਲੇ ਦੇ ਪੰਜ ਦਸ ਮਿੰਟ ਵੀ ਅਸੀਂ ਸੰਭਾਲਣੇ ਸ਼ੁਰੂ ਕਰ ਦਈਏ ਤਾਂ ਸੰਗਤ ਜੀ ਸਾਡੇ ਘਰ ਦੇ ਵਿੱਚ ਬੇਅੰਤ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜੇ ਤੁਹਾਨੂੰ ਤਿੰਨ ਵਜੇ ਤੋਂ ਪਹਿਲਾਂ ਜਾਗ ਆ ਜਾਂਦੀ ਆ ਤਾਂ ਤੁਸੀਂ ਉਹ ਵੇਲਾ ਵੀ ਸੰਭਾਲ ਸਕਦੇ ਹੋ, ਕਿਉਂਕਿ ਤਿੰਨ ਵਜੇ ਤੋਂ ਪਹਿਲਾਂ ਦਾ ਵੇਲਾ ਵੀ ਅੰਮ੍ਰਿਤ ਵੇਲੇ ਦੇ ਵਿੱਚ ਹੀ ਆਉਂਦਾ ਹੈ। ਸਾਡੇ ਜਿੰਨੇ ਵੀ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੋਏ ਆ, ਉਹ ਰਾਤ ਬਾਰਾਂ ਵਜੇ ਤੋਂ ਬਾਅਦ ਉੱਠ ਕੇ ਇਸ਼ਨਾਨ ਕਰਕੇ ਭਜਨ ਬੰਦਗੀ ਕਰਦੇ ਸਨ। ਰਾਤ ਬਾਰਾਂ ਵਜੇ ਤੋਂ ਬਾਅਦ ਅਗਲਾ ਦਿਨ ਚੜ੍ਹ ਜਾਂਦਾ ਹੈ। ਸੋ ਇਹ ਵੇਲਾ ਵੀ ਅੰਮ੍ਰਿਤ ਵੇਲੇ ਦੇ ਵਿੱਚ ਹੀ ਆ ਜਾਂਦਾ ਹੈ। ਪਰ ਇੱਕ ਗ੍ਰਹਿਸਤੀ ਬੰਦੇ ਦੇ ਲਈ ਜਿਹਨੇ ਸਾਰਾ ਦਿਨ ਕੰਮ ਧੰਦੇ ਕਰਨੇ ਆ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਕੰਮ ਧੰਦੇ ਕਰ ਕਰਕੇ ਸਰੀਰ ਥੱਕਿਆ ਟੁੱਟਿਆ ਹੁੰਦਾ ਏ, ਤਾਂ ਫਿਰ ਉਹ ਥੱਕੇ ਟੁੱਟੇ ਸਰੀਰ ਨੂੰ ਆਰਾਮ ਦੀ ਵੀ ਲੋੜ ਆ, ਪੂਰੀ ਨੀਂਦ ਦੀ ਵੀ ਲੋੜ ਆ, ਕਿਉਂਕਿ ਜੇ ਸਰੀਰ ਨੂੰ ਪੂਰਾ ਆਰਾਮ ਮਿਲੇਗਾ, ਪੂਰੀ ਨੀਂਦ ਮਿਲੇਗੀ, ਤਾਂ ਹੀ ਤਾਂ ਅਗਲੇ ਦਿਨ ਦੇ ਕੰਮਾਂ ਕਾਰਾਂ ਦੇ ਲਈ ਤਿਆਰ ਹੋਵੇਗਾ। ਸੋ ਇਸੇ ਕਰਕੇ ਗ੍ਰਹਿਸਤੀ ਬੰਦੇ ਦੇ ਲਈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਵੇਰੇ ਤਿੰਨ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਦਾ ਵੇਲਾ ਸੰਭਾਲਣ ਨੂੰ ਕਿਹਾ ਹੈ। ਆਪਣੇ ਸਰੀਰ ਨੂੰ ਪੂਰਾ ਆਰਾਮ ਵੀ ਦੇਵੇ, ਸਰੀਰ ਨੂੰ ਪੂਰੀ ਨੀਂਦ ਵੀ ਦੇ ਲਵੇ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀ ਵੀ ਲਗਾ ਸਕੇ। ਸੋ ਜੇ ਤਾਂ ਤਿੰਨ ਤੋਂ ਪਹਿਲਾਂ ਜਾਗ ਆਉਂਦੀ ਆ, ਉਦੋਂ ਉੱਠ ਕੇ ਭਜਨ ਬੰਦਗੀ ਕਰ ਲਓ। ਜੇ ਤਿੰਨ ਤੋਂ ਪੰਜ ਦੇ ਵਿਚਕਾਰ ਜਾਗ ਆਉਂਦੀ ਆ ਤਾਂ ਵੀ ਉੱਠ ਕੇ ਵੇਲਾ ਵਕਤ ਨਾ ਵਿਚਾਰੋ, ਬਸ ਨਾਮ ਜਪੋ। ਤਿੰਨ ਤੋਂ ਪੰਜ ਦੇ ਵਿਚਕਾਰ ਉੱਠਣ ਦੀ ਹਰ ਕੋਸ਼ਿਸ਼ ਕਰੋ, ਕਿਉਂਕਿ ਇਹ ਵੇਲਾ ਹਰ ਗੁਰਸਿੱਖ ਦੇ ਲਈ ਸੰਭਾਲਣਾ ਜ਼ਰੂਰੀ ਆ, ਤਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਉੱਤੇ ਹੋਵੇਗੀ। ਸੋ ਪਹਿਲੀ ਭੇਟਾ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ, ਅਤੇ ਦੂਸਰੀ ਭੇਟਾ ਹੈ ਗੁਰੂ ਘਰ ਦੇ ਵਿੱਚ ਕੀਤੀ ਹੋਈ ਸੇਵਾ। ਆਪਾਂ ਜਿੰਨੀ ਸਾਧ ਸੰਗਤ ਦੀ ਸੇਵਾ ਕਰਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਉਨੇ ਹੀ ਮਿਹਰਬਾਨ ਹੁੰਦੇ ਆ। ਤਾਂ ਜਦੋਂ ਵੀ ਗੁਰੂ ਘਰੇ ਜਾਂਦੇ ਹੋ, ਗੁਰੂ ਘਰ ਜਾ ਕੇ ਕੁਝ ਸਮਾਂ ਸੇਵਾ ਜ਼ਰੂਰ ਕਰੋ। ਭਾਵੇਂ ਸੰਗਤ ਦੇ ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਕਰ ਲਓ, ਭਾਵੇਂ ਸੰਗਤ ਦੇ ਲਈ ਲੰਗਰਾਂ ਦੀ ਸੇਵਾ ਕਰ ਲਓ, ਤੇ ਭਾਵੇਂ ਗੁਰੂ ਘਰ ਦੇ ਵਿੱਚ ਝਾੜੂ ਬੋਕਰ ਦੀ ਸੇਵਾ ਕਰ ਲਓ। ਮਤਲਬ ਮਹਾਂਪੁਰਖ ਜੀ ਕਹਿੰਦੇ ਗੁਰੂ ਘਰ ਦੇ ਵਿੱਚ ਜਾ ਕੇ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੱਤਾ, ਸਤਿਗੁਰ ਸੱਚੇ ਪਾਤਸ਼ਾਹ ਇੰਨੇ ਦੇ ਵਿੱਚ ਹੀ ਸਾਡੇ ਤੋਂ ਬੜੇ ਮਿਹਰਬਾਨ ਹੋ ਜਾਂਦੇ ਆ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਪਤਾ ਨਹੀਂ ਕਿੰਨੇ ਦੁੱਖ, ਕਿੰਨੇ ਮਾੜੇ ਲੇਖ ਕੱਟ ਦਿੰਦੇ ਆ, ਕਿੰਨੇ ਸੋਹਣੇ ਸੋਹਣੇ ਲੇਖ ਸਾਡੀ ਇੰਨੀ ਕੁ ਸੇਵਾ ਦੇ ਬਦਲੇ ਲਿਖ ਦਿੰਦੇ ਆ। ਸੋ ਜਦੋਂ ਵੀ ਗੁਰੂ ਘਰੇ ਜਾਓ, ਗੁਰੂ ਘਰੇ ਜਾ ਕੇ ਮੱਥਾ ਟੇਕ ਕੇ ਕੁਝ ਦੇਰ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਪਾਠ ਸੁਣੋ, ਜਾਂ ਜੇ ਪਾਠ ਨਹੀਂ ਹੋ ਰਿਹਾ ਖੁਦ ਪਾਠ ਕਰ ਲਓ, ਖੁਦ ਬੈਠ ਕੇ ਨਾਮ ਜਪ ਲਓ ਅਤੇ ਫਿਰ ਉਸ ਤੋਂ ਬਾਅਦ ਜੋ ਵੀ ਗੁਰੂ ਘਰ ਦੇ ਵਿੱਚ ਸੇਵਾ ਚੱਲ ਰਹੀ ਹੋਵੇ ਉੱਥੇ ਸੇਵਾ ਕਰੋ। ਜਿੰਨੀ ਸੇਵਾ ਕਰਨੀ ਆ ਮਨ ਲਾ ਕੇ ਸੇਵਾ ਕਰੋ ਅਤੇ ਗੁਰੂ ਘਰ ਜਾ ਕੇ ਜਦੋਂ ਮੱਥਾ ਟੇਕਦੇ ਆ, ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਜਦੋਂ ਵੀ ਕੁਝ ਮੰਗਣਾ ਹੋਵੇ, ਮਹਾਂਪੁਰਖ ਜੀ ਕਹਿੰਦੇ ਸਭ ਤੋਂ ਪਹਿਲਾਂ ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ ਅਤੇ ਫਿਰ ਇਹ ਪੰਕਤੀ ਦਾ ਜਾਪ ਕਰੋ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਇਹ ਪੰਕਤੀਆਂ ਦਾ ਉਚਾਰਨ ਕਰਕੇ ਗੁਰੂ ਘਰ ਮੱਥਾ ਟੇਕੋ, ਗੁਰੂ ਸਾਹਿਬ ਜੀ ਦੇ ਅੱਗੇ ਆਪਣੀ ਅਰਜ਼ੀ ਲਾਓ, ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਕਰਦੇ ਆ। ਸੋ ਸਤਿ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ।